ਰਹਿ ਗਏ ਚਾਰ ਦਿਨ, ਰਹਿ ਗਏ ਚਾਰ ਦਿਨ, ਰਹਿ ਗਏ ਚਾਰ ਦਿਨ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਇਕੱਤੀ ਜੁਲਾਈ ਤੱਕ ਬਾਬੇ ਦੀ ਹੱਟੀ ਤੇ ਲੱਗ ਗਏ ਮੇਲੇ। ਉਹ ਲੈ ਜਾਓ ਫ੍ਰੀ ਦੇ ਭਾ ਕੱਪੜਾ, ਸੂਟਾਂ ਦੇ ਰੇਟਾਂ 'ਚ ਪਟਾਕੇ ਹੀ ਪਾਤੇ। ਬਾਬੇ ਦੀ ਹੱਟੀ ਬੰਦ ਹੋਣ ਲੱਗੀ, ਜਿਸ ਕਰਕੇ ਫ੍ਰੀ ਦੇ ਭਾ ਕੱਪੜਾ ਵੰਡੀ ਜਾ ਰਹੇ ਆ।
ਚੈਲੰਜ ਕਰਕੇ ਕਹਿਣਾ, ਪੂਰਾ ਪੰਜਾਬ ਦਾ ਓਪਨ ਚੈਲੰਜ। ਆਹ ਦੁਪੱਟਾ ਦੇਖੋ ਨਾਲ ਫੁੱਲ ਪਿਓਰ, ਉਹ ਵੀ ਬ੍ਰਸ਼ ਪੇਂਟ ਕੀਤਾ ਹੋਇਆ। ਪੂਰੇ ਪੰਜਾਬ 'ਚ ਛੇ ਪਝੱਤਰ, ਸੱਤ ਪਚਾਨਵੇਂ।
ਹਾਂਜੀ,
ਆ ਬਾਬੇ ਦੀ ਹੱਟੀ ਦੇ ਆ ਚੱਕੋ ਢਾਈ ਢਾਈ ਸੌ ਰੁਪਏ।
ਆਹ ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ ਕੋਈ ਸੱਤ ਸੌ ਦਿੰਦਾ, ਕੋਈ ਅੱਠ ਸੌ ਦਿੰਦਾ, ਬਾਬੇ ਦੀ ਹੱਟੀ ਤੇ ਢਾਈ ਸੌ ਰੁਪਏ ਦਾ।
ਪੰਜ ਮੀਟਰ ਕੱਪੜਾ ਢਾਈ ਸੌ ਰੁਪਏ ਨੂੰ ਚੁੰਨੀ ਨਾਲ ਫੁੱਲ ਪਿਓਰ ਦੀ।
ਦੇਖੋ, ਸੱਤ ਅੱਠ ਸੌ ਵਾਲਾ ਸੂਟ ਢਾਈ ਸੌ ਰੁਪਏ 'ਚ ਕਰਤਾ।
ਪੂਰੀ ਦੁਕਾਨ ਖਾਲੀ ਕਰਦਾ ਪਿਆ। ਸੂਟ ਕਿੰਨੇ ਚਾਹੀਦੇ ਇਹ ਦੱਸੋ। ਪੂਰੇ ਪੰਜਾਬ ਦੇ ਏਰੀਆ ਦੀ ਗਰੰਟੀ ਹੈ। ਐਦਾਂ ਦੇ ਸੂਟ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਵਾਲੇ। ਠੀਕ ਹੈ ਜੀ, ਇੱਕ ਨਾਲ ਇੱਕ ਫ੍ਰੀ ਕਰਤਾ।
ਹਾਂਜੀ ਹਾਂਜੀ, ਇੱਕ ਨੇ ਇੱਕ ਫ੍ਰੀ,
ਠੀਕ ਹੈ ਜੀ, ਕੀ ਕਰਤਾ? ਇੱਕ ਨਾਲ ਇੱਕ ਫ੍ਰੀ, ਨੌ ਸੌ ਦੇ ਦੋ ਕਰਤੇ ਆ। ਆ ਲੋ,
ਸਾਢੇ ਚਾਰ ਸੌ ਰੁਪਏ ਦਾ ਸੂਟ ਕਰ।
ਆਹ ਦੇਖੋ ਪੀਸ ਪਿਓਰ ਨੈਚੁਰਲ ਕਰੇਪ ਤੇ ਕੰਮ ਦੇਖੋ ਕੀਤਾ ਹੋਇਆ। ਬਾਜ਼ਾਰ 'ਚ ਬਾਰਾਂ ਸੌ, ਪੰਦਰਾਂ ਸੌ।
ਹਾਂਜੀ,
ਆ ਲੋ ਬਾਬੇ ਦੀ ਹੱਟੀ ਦੇ ਸਾਢੇ ਚਾਰ ਸੌ ਰੁਪਏ ਦਾ ਸੂਟ ਕਰਤਾ।
ਦੇਖੋ ਵੀ ਕਿਸੇ ਦੀਆਂ ਲੱਤਾਂ 'ਚ ਇੰਨੀ ਜਾਨ ਨਹੀਂ ਜੋ ਬਾਬੇ ਦੀ ਹੱਟੀ ਦਾ ਮੁਕਾਬਲਾ ਕਰ ਲਵੇ। ਸਾਢੇ ਚਾਰ ਸੌ ਦਾ, ਪੰਦਰਾਂ ਸੌ ਵਾਲਾ ਸੂਟ ਕਰਤਾ ਸਾਢੇ ਚਾਰ ਸੌ ਰੁਪਏ ਦਾ।
ਆਹ ਲੋ ਜੀ, ਕਲਰ ਚਾਰਟ ਦੇਖੋ,
ਉੱਤੋਂ ਰੰਗ ਦੇਖੋ।
ਆ ਚੀਜ਼ਾਂ ਦੇਖ ਲਓ ਬਣੀਆਂ ਹੋਈਆਂ।
ਹਾਂਜੀ,
ਆਹ ਦੁਪੱਟੇ ਦੇਖੋ ਫੁੱਲ ਪਿਓਰ ਦੇ। ਕੋਈ ਲੋ, ਆ ਲੋ, ਆ ਵੀ ਲੈ ਜਾਓ, ਆ ਵੀ ਲੈ ਜਾਓ। ਬਾਰਾਂ ਸੌ, ਪੰਦਰਾਂ ਸੌ ਵਾਲੇ ਸੂਟ ਗਿਆਰਾਂ ਸੌ ਦੇ ਦੋ ਕਰਤੇ ਜੇ।
ਸਾਢੇ ਪੰਜ ਸੌ ਰੁਪਏ ਦਾ ਸੂਟ।
ਭਾਜੀ ਆ ਲੈ ਜਾਓ ਕੱਪੜਾ, ਦੁਬਾਰਾ ਇਸ ਰੇਟ ਤੇ ਇਤਿਹਾਸ 'ਚ ਨਹੀਂ ਆਉਣਾ ਜੇ। ਆ ਲੋ,
ਦੇਖੋ, ਜਾਲ ਬਣਿਆ ਦੁਪੱਟੇ ਨਾਲ ਆ, ਰੇਟ ਸਿਰਫ ਢਾਈ ਸੌ ਰੁਪਈਆ। ਕੋਈ ਹਜ਼ਾਰ ਨਹੀਂ, ਕੋਈ ਅੱਠ ਸੌ ਨਹੀਂ, ਕੋਈ ਸੱਤ ਸੌ ਨਹੀਂ, ਸਿਰਫ ਢਾਈ ਸੌ ਰੁਪਏ 'ਚ ਇਦਾਂ ਦਾ ਵੀ ਹੈਵੀ ਪੀਸ ਲੈ ਜਾਓ ਬਸ
ਆਹ ਦੇਖੋ ਢਾਈ ਸੌ ਰੁਪਏ 'ਚ। ਆ ਲੋ ਪਰਵਲ ਪਰਲ ਵਰਕ ਵਾਲੇ ਸੂਟ ਭਾਜੀ, ਆ ਦੇਖੋ ਪੀਸ, ਆਹ ਦੇਖੋ ਚੀਜ਼ਾਂ, ਆਹ ਦੇਖੋ ਭਾਜੀ ਜਾਮ ਦਾ ਸੂਟ।
ਢਾਈ ਢਾਈ ਸੌ 'ਚ, ਸਤਾਰਾਂ ਅਠਾਰਾਂ ਸੌ ਵਾਲਾ।
ਆ ਲੋ ਕੋਈ ਸੂਟ ਚੱਕੋ ਢਾਈ ਸੌ ਰੁਪਏ।
ਕਰੀ ਕੀ ਜਾਂਦੇ ਤੁਸੀਂ? ਕੋਈ ਬਚਾਉਣਾ ਬਚਾਉਣਾ ਹੈ ਕਿ ਲਟਾਈ ਦੇਣਾ ਸਾਰਾ ਕੁਝ?
ਭਾਜੀ ਲਟਾਣਾ ਹੀ ਆ ਇਸ ਟਾਈਮ, ਲਟਾਉਣ ਵਾਲਾ ਹੀ ਕੰਮ ਹੈ, ਕਿਉਂਕਿ ਪੈਸਿਆਂ ਦੀ ਲੋੜ ਆ, ਨਵਾਂ ਸ਼ੋਰੂਮ ਵੀ ਤਾਂ ਪਾਣਾ ਹੈ। ਘਾਟਾ ਪਾ ਕੇ ਦੇ ਰਹੇ, ਲੈ ਜਾਓ
ਚਾਹੇ ਕੋਈ ਦੁਕਾਨਦਾਰ ਆ ਜਾਵੇ, ਚਾਹੇ ਰੀਸੇਲਰ ਆਵੇ, ਸਾਰਿਆਂ ਨੂੰ।
ਟਰੱਕ ਭਰ ਕੇ ਬਸ, ਜਿਹੜਾ ਆਵੇ ਪੈਸੇ ਲੈ ਕੇ ਆਵੇ, ਉਧਾਰ ਅਸੀਂ ਨਹੀਂ ਵੇਚਦੇ। ਆ ਕੱਲਾ ਕੱਲਾ ਸੂਟ ਬਾਕਮਾਲ ਸ਼ੋਰੂਮ ਵਾਲੇ ਸੌ ਤੇ ਬਾਈ ਬਾਈ ਸੌ ਵਾਲੇ। ਆ ਲੋ ਚੱਕੋ ਬਾਬੇ ਦੀ ਹੱਟੀ ਤੋਂ ਪੰਜ ਪੰਜ ਸੌ ਰੁਪਏ। ਚੀਜ਼ਾਂ ਦੇਖ ਚੀਜ਼ਾਂ।
ਕੋਈ ਸੱਤ ਸੌ ਮੰਗਦਾ, ਕੋਈ ਬਾਜ਼ਾਰ 'ਚ ਅੱਠ ਸੌ ਮੰਗਦਾ, ਪਰ ਇੱਥੇ ਤਿੰਨ ਸੌ ਤੇਤੀ ਰੁਪਏ ਦਾ ਸੂਟ ਲੈ ਜਾਓ।
ਆਹ ਤਿੰਨ ਸੌ ਤੇਤੀ ਚ ਨੇਰੀ ਲਿਆਤੀ ਐ,
ਇੱਕ ਹਜ਼ਾਰ ਦੇ ਤਿੰਨ ਸੂਟ
ਇੱਕ ਹਜ਼ਾਰ ਦੇ ਤਿੰਨ ਸੂਟ।
ਮਿਲਨੇ।
ਇਕੱਤੀ ਜੁਲਾਈ ਤੱਕ ਬਾਬੇ ਦੀ ਹੱਟੀ ਤੇ ਸੇਲ ਲੱਗੀ ਵੀ, ਚਾਰ ਦਿਨ ਰਹਿ ਗਏ ਨੇ। ਸੋਮ, ਮੰਗਲ, ਬੁੱਧ, ਵੀਰ। ਨਵੀਂ ਦੁਕਾਨ ਖੁੱਲ ਰਹੀ ਹੈ ਤੇਰਾਂ ਅਗਸਤ ਨੂੰ। ਵੱਡੇ ਧਮਾਕੇ, ਵੱਡੇ ਫਾਇਦੇ ਲੋ। ਸੂਟ ਦੇ ਨਾਲ ਗਿਫਟ ਫ੍ਰੀ ਮਿਲ ਰਿਹਾ। ਪੰਜ ਸੌ, ਸੱਤ ਸੌ, ਹਜ਼ਾਰ ਵਾਲੇ ਸੂਟ ਦੋ ਸੌ ਰੁਪਏ ਕਰਤੇ ਆ।
ਦੇਖੋ, ਬਾਬੇ ਦੀ ਹੱਟੀ ਬੰਦ ਹੋ ਚੱਲੀ ਆ, ਜਲੰਧਰ ਚੱਲੀ ਆ, ਨੌ ਅਗਸਤ ਤੱਕ ਵੱਡੇ ਫਾਇਦੇ। ਪਰ ਆ ਜਿਹੜੇ ਚਾਰ ਦਿਨ ਆ, ਅਠਾਈ, ਉਨੱਤੀ, ਤੀਹ, ਇਕੱਤੀ ਜੁਲਾਈ ਤੱਕ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਆ ਜਾਓ, ਫ੍ਰੀ ਦੇ ਭਾਅ ਕੱਪੜਾ ਲੈ ਜਾਓ ਤੁਸੀਂ। ਆਹ ਦੁਪੱਟਾ ਦੇਖ ਲਓ ਤੁਸੀਂ, ਪਹਿਲਾਂ ਦੁਪੱਟਾ ਚੈੱਕ ਕਰ ਲਓ ਕਿੰਨਾ ਲਗਜ਼ਰੀ ਬਣਿਆ। ਫੇਰ ਤੁਸੀਂ ਆਹ ਘੇਰਾ ਚੈੱਕ ਕਰੋ, ਗਲੇ ਦੇ ਵਰਕ ਦੇਖੋ,
ਭਾਜੀ ਪੰਦਰਾਂ ਸੌ ਰੁਪਏ ਸੂਟ ਕਰਤਾ, ਪੰਦਰਾਂ ਸੌ ਰੁਪਏ ਚ ਡਿਜ਼ਾਈਨ ਦੇਖ ਲਓ, ਇੱਕ ਤੋਂ ਇੱਕ ਹੈ ਵੀ।
ਆਹ ਦੇਖੋ ਪੰਦਰਾਂ ਪੰਦਰਾਂ ਸੌ ਚ।
ਚਾਰ ਚਾਰ ਪੰਜ ਪੰਜ ਹਜ਼ਾਰ ਵਾਲੇ ਸੂਟ ਪੰਦਰਾਂ ਪੰਦਰਾਂ ਸੌ ਰੁਪਏ ਕਰਤੇ ਆ। ਪਿਓਰ ਗੀਜ਼ਾ ਕਾਟਨ ਦੇ ਸੂਟ। ਆਹ ਦੇਖੋ ਚੀਜ਼ਾਂ ਦੇਖੋ ਬਣੀਆਂ ਹੋਈਆਂ।
ਹਾਂਜੀ,
ਆਹ ਦੇਖੋ ਦੁਪੱਟੇ ਨਾਲ ਹਾਈ ਕਲਾਸ।
ਇਦਾਂ ਦੇ ਪੀਸ ਬਾਰਾਂ ਸੌ ਪੰਦਰਾਂ ਸੌ ਵਾਲੇ ਰੰਗ ਦੇਖੋ, ਛੇ ਛੇ ਸੌ ਰੁਪਏ ਕਰਤੇ ਭਾਜੀ।
ਇੱਕ ਲੱਖ ਦਾ ਕੱਪੜਾ ਦਾ ਬਾਜ਼ਾਰ 'ਚ ਇੱਥੇ ਪੱਚੀ ਤੀਹ ਹਜ਼ਾਰ ਸਾਨੂੰ ਦੇਣਾ, ਐਡਾ ਵੱਡਾ ਫਾਇਦਾ, ਵੱਡਾ ਧਮਾਕਾ ਕਰਾਂਗੇ।
ਵੱਡਾ ਧਮਾਕਾ ਵੀ ਕਰਾਂਗੇ ਤੇ ਐਦਾਂ ਦੇ ਛੇ ਪਚਾਨਵੇਂ, ਸੱਤ ਪਚਾਨਵੇਂ ਵਾਲੇ ਸੂਟ ਮਸਲੀਨ ਦੇ ਢਾਈ ਢਾਈ ਸੌ ਰੁਪਏ ਕਰਤੇ, ਢਾਈ ਢਾਈ ਸੌ।
ਛੇਤੀ ਆ ਜਾਓ, ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣ ਕੇ ਲਈ ਫੋਨ ਕਰ ਸਕਦੇ। ਤੁਸੀਂ ਦੇਖ ਲਓ ਚਾਰੇ ਪਾਸੇ ਕਿੱਡਾ ਵੱਡਾ ਰਸ਼ ਆ, ਲੋਕ ਦੂਰੋਂ ਦੂਰ ਆ ਗਏ। ਸਵੇਰੇ ਹੀ ਅੱਠ ਨੌ ਵਜੇ ਤੋਂ ਵੱਡਾ ਰਸ਼ ਪੈਂਦਾ। ਤੁਸੀਂ ਵੀ ਆ ਜਾਓ ਸਵੇਰੇ, ਵੀਰਵਾਰ ਆ, ਵੱਡੇ ਫਾਇਦੇ ਹੋਣਗੇ।